ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਕੋਲ ਇੱਕ ਤਾਜ਼ੀ ਸੂਈ ਮੱਝ ਹੈ ਜੀ ਤੇ ਦੋ ਕੱਟੀਆਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਫੇਸਬੁੱਕ ਤੇ ਪੇਜ ਆ ਭਰਾ ਆਪਣਾ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਭਰਾ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਕਾਲਾ ਜੀ।
ਪਿੰਡ?
ਪਿੰਡ ਬਾਈ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਨੰਬਰ ਬਾਈ?
94631 ਜੀ, 67631 ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕਿੰਨੇ ਨਗ ਪਕਾਊ ਆਪਣੇ ਕੋਲ?
ਅੱਜ ਤਿੰਨ ਨਗ ਆ ਜੀ।
ਠੀਕ ਹੈ ਜੀ।
ਤੇ ਆਹ ਮੱਝ ਤਾਜੀ ਸੂਈ ਵੀ ਆ ਬਾਈ, ਤੀਜਾ ਸੂਆ।
ਹਾਂਜੀ।
ਹਾਂ, ਬੌਲਾ ਹੈਗਾ 10 ਕਿਲੋ ਵਾਂਗੂ ਤਿਆਰ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਤੀਜਾ ਦਿਨ ਆ ਬਾਈ।
ਤੀਜਾ ਦਿਨ।
ਹਾਂ।
ਠੀਕ ਹੈ ਜੀ। ਤੇ ਮਗਰ?
ਮਗਰ ਕੱਟੀ ਆ ਵੀਰੇ।
ਲੈ ਕੱਟੀ ਦਿਖਾ ਦੀ ਲਓ ਭਰਾ, ਚੈੱਕ ਕਰ ਸਕਦੇ ਹੋ।
ਕੱਟੀ ਦੇਖ ਲਓ।
ਠੀਕ ਹੈ ਜੀ।
ਹਾਂਜੀ।
ਤੇ ਲਓ ਜੀ।
ਨਾੜੂਆ ਨੂੜੂਆ ਜਮਾ ਤਾਜ਼ਾ ਬਾਈ।
ਠੀਕ ਹੈ ਜੀ।
ਹਾਂ।
ਤੇ ਕੀ ਰੇਟ ਰੂਟ ਆ ਭਰਾ ਦਾ?
ਰੇਟ ਬਾਈ ਫੋਨ ਤੇ ਕਰਾਂਗੇ, ਜਾਇਜ਼ ਹੀ ਰਹੂਗਾ।
ਠੀਕ ਹੈ ਜੀ।
ਹਾਂ।
ਲਓ ਜੀ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਮਾੜਾ ਜਿਹਾ। ਲਓ ਭਰਾ, ਤੋਰਾ ਤਾਰਾ ਦਿਖਾਉਣੇ ਤੁਹਾਨੂੰ। ਥੋੜੀ ਡਰਦੀ ਆ ਡਾਕਟਰ ਦਾ ਕਰਕੇ ਵੀ ਡਾਕਟਰ ਆ ਗਿਆ। ਲਓ ਜੀ, ਕੈਮਰੇ ਤੋਂ ਡਰਦੀ ਥੋੜਾ ਜਿਹਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ। ਹਾਂਜੀ ਬਾਈ, ਕੱਟੀ ਜਾਣਕਾਰੀ ਦਿਓ ਜੀ ਇਹਦੀ ਛੋਟੀ ਜਿਹੀ।
ਕੱਟੀ ਬਾਈ ਸਾਲ ਦੀ ਪੂਰੀ ਇਹ।
ਹਾਂਜੀ।
ਹਾਂ, ਬਸ ਸਾਲ ਤੋਂ ਉਧਰ ਹੋਵੇ, 20 ਦਿਨ ਉਧਰ ਹੋਣ।
ਠੀਕ ਹੈ ਜੀ।
ਹਾਂਜੀ।
ਤੇ ਕੀ ਰੇਟ ਰੂਟ ਆ ਭਰਾ ਦਾ?
ਰੇਟ ਬਾਈ ਫੋਨ ਤੇ ਕਰਾਂਗੇ, ਜਾਇਜ਼ ਹੀ ਰਹੂਗਾ ਬਸ।
ਠੀਕ ਹੈ ਜੀ। ਮਾੜਾ ਦਿਖਾ ਦਿਓ ਕਰਕੇ।
ਹਾਂ, ਬਹੁਤ ਚੰਗੇ। ਹਾਂ।
ਠੀਕ ਹੈ।
ਝੋਲੀ ਝਾਲੀ ਬਹੁਤ ਆ ਬਾਈ।
ਲਓ ਜੀ, ਪਿੱਠ ਪੁੜਾ।
ਦੇਖੋ।
ਥਣ ਥੁਣ ਬਹੁਤ ਸੋਹਣਾ ਲੱਗਿਆ ਵਾ।
ਝੋਲੀ ਝਾਲੀ ਬਹੁਤ ਆ।
ਠੀਕ।
ਚਾਰ ਹੀ ਥਣ ਹੋਣਗੇ ਬਾਈ।
ਠੀਕ ਹੈ ਜੀ।
ਹਾਂ।
ਠੀਕ ਹੈ। ਆ ਵੱਡੀ ਦੀ ਦੱਸੋ ਜੀ ਜਾਣਕਾਰੀ।
ਇਹ ਬਾਈ 2.75 ਸਾਲ ਦੀ।
ਹਾਂਜੀ।
17 ਦੇਈ ਜਾਂਦੀ ਆ ਬਾਈ।
ਹਾਂਜੀ।
ਹਾਂ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਦਾ?
ਇਹਦਾ ਵੀ ਫੋਨ ਤੇ ਹੀ ਰਹੂ ਬਾਈ।
ਠੀਕ ਹੈ ਜੀ।
ਇਹਦੇ ਵੀ ਝੋਲੀ ਝਾਲੀ ਬਹੁਤ ਵਧੀਆ ਬਾਈ ਥੱਲੇ।
ਠੀਕ ਹੈ ਜੀ।
ਜੀ।
ਠੀਕ ਹੈ ਜੀ।
ਹਾਂ।
ਲਓ ਤੋਰ ਦੋ ਭਰਾ ਇਹਨੂੰ ਵੀ।
ਹਾਂ।
ਲਓ ਜੀ। ਬਾਈ ਕੋਲ ਤਿੰਨ ਨਗ ਆ, ਕਿੰਨੀ ਵਿਕਾਊ ਭਰਾ। ਠੀਕ ਹੈ ਜੀ। ਤੇ ਕੱਟੀਆਂ ਤੇ ਇੱਕ ਝੋਟੀ ਵੱਡੀ। ਮੋੜ ਲਓ, ਮੋੜ ਲਓ। ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ, ਠੀਕ ਹੈ ਨਾ ਜੀ। ਤੇ ਚੈੱਕ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਸਾਡਾ ਕੰਮ ਹੈ ਵੀਡੀਓ ਐਡਿਟ ਕਰਨਾ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।